ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਪਿਤਾ ਜੀ ਮਹਿਰੂਮ ਸਰਦਾਰ ਮਹਿੰਦਰ ਸਿੰਘ, ਤੁਹਾਨੂੰ ਉਹ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਇਹ ਭਾਂਡਰਾ ਸਕੂਲ ਹੈ। Samana ਦੇ ਪਟਿਆਲਾ ਰੋਡ ਤੇ ਪਿੰਡ ਪੈਂਦਾ ਹੈ ਭਾਂਡਰਾ। ਇਸ ਭਾਂਡਰੇ ਸਕੂਲ ਦੇ ਉਸ ਟਾਈਮ ਇਹ ਮਿਡਲ ਸਕੂਲ ਸੀ। ਇਸ ਸਕੂਲ ਦੇ ਵਿੱਚ ਉਹ ਪੜ੍ਹਾਉਂਦੇ ਸੀ ਮਹਿੰਦਰ ਸਿੰਘ ਜੀ ਔਰ ਉਸਕੇ ਬਾਅਦ ਇਸ ਸਕੂਲ ਨੂੰ ਤਬਦੀਲ ਕਰਕੇ, ਕਿਉਂਕਿ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਸਕੀ ਖਸਤਾ ਹਾਲ ਹੋ ਚੁੱਕੀ ਹੈ ਇਸ ਬਿਲਡਿੰਗ ਦੀ। ਇਹ ਦੇਖੋ, ਕਮਰੇ ਮਤਲਬ ਅਨਸੇਫ ਕੀਤੇ ਗਏ ਹੋਣੇ। ਉਸਕੇ ਬਾਅਦ ਇਹ ਬਿਲਡਿੰਗ ਇੱਥੋਂ ਸ਼ਿਫਟ ਕਰ ਦਿੱਤੀ ਗਈ। ਲੇਕਿਨ ਇਸ ਪਿੰਡ ਵਾਸੀਆਂ ਦੀ ਕੀ ਕੀ ਸਮੱਸਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਪਿਤਾ ਜੀ ਇੱਥੇ ਪੜ੍ਹਾਉਂਦੇ ਸੀ। ਸਕੂਲ ਨੂੰ, ਪਿੰਡ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਸਕੂਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਕੀ ਕੀ ਸੁਵਿਧਾਵਾਂ ਚਾਹੀਦੀਆਂ, ਜੇ ਸਰਦਾਰ ਮਹਿੰਦਰ ਸਿੰਘ ਜੀ ਤੋਂ ਜੋ ਬੱਚੇ ਪੜ੍ਹੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਗੁਰਪ੍ਰੀਤ ਸਿੰਘ ਸਰ।
ਹਾਂ ਗੁਰਪ੍ਰੀਤ ਜੀ, ਤੁਸੀਂ ਉਹਨਾਂ ਤੋਂ ਪੜ੍ਹੇ?
ਜੀ ਸਰ।
ਹਾਂ, ਕਿਹੜੀ ਕਲਾਸ 'ਚ ਪੜ੍ਹਦੇ ਸੀ ਤੁਸੀਂ ਉਹਨਾਂ ਤੋਂ?
ਮੈਂ 6th ਚ ਆਇਆ ਸੀਗਾ ਜੀ। ਇਹ 6ਵੀਂ, 7ਵੀਂ, 8ਵੀਂ, ਤਿੰਨ ਕਲਾਸਾਂ ਦਾ ਸੀਗਾ ਸਰ ਇਹ ਸਕੂਲ।
ਜੀ।
ਤੇ 6ਵੀਂ ਚ ਪੜ੍ਹਿਆ ਸੀਗਾ, ਉਸ ਤੋਂ ਬਾਅਦ ਫਿਰ ਉਹ ਰਿਟਾਇਰਮੈਂਟ ਹੋ ਗਈ ਸੀਗੀ ਉਹਨਾਂ ਦੀ।
ਕਿਸ ਤਰ੍ਹਾਂ ਕੀ ਸੁਭਾਅ ਥਾ ਉਹਨਾਂ ਦਾ?
ਬਹੁਤ ਵਧੀਆ ਸੀਗਾ ਸਰ। ਜੀ, ਬਹੁਤ ਨੇਕ ਸੁਭਾਅ ਦੇ ਸੀਗੇ।
ਕਿਸ ਤਰ੍ਹਾਂ ਪੜ੍ਹਾਉਂਦੇ ਥੇ ਤੁਹਾਨੂੰ?
ਮੈਥ ਪੜ੍ਹਾਉਂਦੇ ਸੀਗੇ ਸਰ।
ਤੁਸੀਂ
ਬਹੁਤ ਵਧੀਆ ਸਰ, ਬਹੁਤ ਵਧੀਆ ਜੀ।
ਪੜ੍ਹੇ ਹੋ? ਹਾਂਜੀ। ਹੋਰ ਵੀ ਵੀਰ ਜੀ ਇੱਥੇ ਜਿਹੜੇ ਉਹਨਾਂ ਦੇ ਪੜ੍ਹੇ, ਉਹਨਾਂ ਦੀ ਗੱਲਬਾਤ ਕਰਦੇ ਆ। ਤੁਹਾਡਾ ਕੀ ਨਾਮ?
ਸੱਤਵੀਂ ਜੀ, ਸੱਤਵੀਂ, ਛੇਵੀਂ।
ਸੱਤਵੀਂ 'ਚ। ਕੀ ਪੜ੍ਹਾਉਂਦੇ ਸੀ ਤੁਹਾਨੂੰ?
ਸਾਨੂੰ ਮੈਥ ਜੀ।
ਮੈਥ। ਤੇ ਕਿਸ ਤਰ੍ਹਾਂ ਪੜ੍ਹਾਈ ਕਰਾਉਂਦੇ ਥੇ?
ਪੜ੍ਹਾਈ ਵਧੀਆ ਕਰਾਉਂਦੇ ਤੇ ਜੀ। ਪੜ੍ਹਾਈ ਦਾ ਕੋਈ ਉਹ ਨਹੀਂ।
ਕਿੰਨੇ ਸਾਲ ਪੜ੍ਹੇ ਤੁਸੀਂ ਉਹਨਾਂ ਤੋਂ?
ਮੈਂ ਉਹਨਾਂ ਲਵੇ ਜੀ 3-4 ਸਾਲ ਪੜ੍ਹਿਆ ਜੀ, 3 ਸਾਲ।
7-8 ਕਲਾਸਾਂ ਪੜ੍ਹੀਆਂ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ ਜੀ ਆਪਣਾ, ਸਾਨੂੰ ਬਹੁਤ ਵਧੀਆ ਲੱਗਦਾ ਉਹਨਾਂ ਦਾ ਬੇਟਾ ਮੁੱਖ ਮੰਤਰੀ ਬਣਿਆ, ਤਾਂ ਕਿ ਜੋ ਸਾਡੇ ਸਕੂਲ 'ਚ ਪੜ੍ਹਾਉਂਦੇ ਰਹੇ ਨੇ, ਉਹਦੇ ਕਰਕੇ ਸਾਡੇ ਪਿੰਡ ਨੂੰ ਕੋਈ ਗੌਰਮੈਂਟ ਵੱਲੋਂ ਉਹਨਾਂ ਨੂੰ ਹਾਂ ਸਹੂਲਤ ਨਹੀਂ ਰਹੀ।
ਕੁਛ ਮਿਲਣਾ ਚਾਹੀਦਾ ਤੁਹਾਡੇ ਪਿੰਡ ਨੂੰ? ਇੱਥੇ ਕੀ ਬਣਨਾ ਚਾਹੀਦਾ ਜਿਸ ਤਰ੍ਹਾਂ ਇਹ ਥਾਂ ਹੈ?
ਇੱਥੇ ਅਸੀਂ ਜਿਵੇਂ ਡਿਪੈਂਸਰੀ ਜਾਂਦੇ ਹਾਂ ਜੀ, ਡਿਪੈਂਸਰੀ ਹੋਵੇ ਆਪਣੀ, ਡਾਕਟਰਾਂ ਆਉਣ, ਹਾਂ, ਪਿੰਡ ਦੀਆਂ ਮੁਸ਼ਕਲਾਂ ਹੱਲ ਹੋਣ ਵੀ ਜੋ ਵੀ।
ਡਿਸਪੈਂਸਰੀ ਬੈਠੇ ਪਿੰਡ ਦੇ ਵਿੱਚ ਸਿਹਤ ਸੁਵਿਧਾਵਾਂ ਦੀ ਜ਼ਰੂਰਤ ਹੈ।
ਮਮਤਾ ਹੈ ਜੀ ਮੇਰੀ। ਅਸੀਂ ਇਹ ਮੰਗ ਕਰਦੇ ਹਾਂ ਜੀ, ਇੱਕ ਤਾਂ ਸਾਡੇ ਪਿੰਡ 'ਚ ਜੀ 12ਵੀਂ ਤੱਕ ਦਾ ਜੀ ਸਕੂਲ ਚਾਹੀਦਾ ਜੀ ਸਾਡੇ ਬੱਚਿਆਂ ਨੂੰ, ਕਿਉਂ ਬਾਹਰੋਂ ਆਉਣ ਜਾਣ ਦੀ ਉਹ ਹੁੰਦੀ ਹੈ ਜੀ, ਦਿੱਕਤ ਆਉਂਦੀ ਹੈ ਜੀ।
ਨਾਲ ਖੜ੍ਹ ਜਾਓ ਤੁਸੀਂ। ਹਾਂ।
ਇੱਕ ਸਾਡੇ ਪਿੰਡ 'ਚ ਡਿਸਪੈਂਸਰੀ ਹੋਣੀ ਚਾਹੀਦੀ ਹੈ ਜੀ, ਡਿਸਪੈਂਸਰੀ ਜ਼ਰੂਰੀ ਹੈ ਜੀ। ਅੱਛਾ, ਇੱਕ ਆਉਣ ਜਾਣ ਦੀ ਦਿੱਕਤ ਆਉਂਦੀ ਆ ਜੀ ਬੱਚਿਆਂ ਨੂੰ, ਬੱਸਾਂ ਨਹੀਂ ਖੜ੍ਹਦੀਆਂ।
ਬੱਸਾਂ ਖੜਦੀਆਂ?
ਹਾਂਜੀ, ਇਹ ਦਿੱਕਤ ਆ ਜੀ।
ਅੱਛਾ।
ਇੱਕ ਜਿਹੜੇ ਬੱਚੇ, ਗਰੀਬ ਬੱਚੇ ਨਾ ਇੱਥੇ ਭੱਠੇ ਤੋਂ ਆਉਂਦੇ ਨੇ, ਉਹਨਾਂ ਨੂੰ ਸਹੂਲਤ ਹੋਵੇ, ਸੁਵਿਧਾ ਕੇਂਦਰ ਬਣਨਾ ਚਾਹੀਦਾ ਉਰੇ।
ਹਾਂ, ਸੇਵਾ ਕੇਂਦਰ, ਇੱਕ ਬੱਚਿਆਂ ਨੂੰ ਖੇਡਾਂ ਦਾ ਮੈਦਾਨ ਚਾਹੀਦਾ ਜੀ। ਬੱਚੇ ਜਿਹੜੇ ਅੱਜ ਕੱਲ੍ਹ ਆਪਣੀ ਨਵੀਂ ਪੀੜ੍ਹੀ ਹੈ ਜੀ, ਨਸ਼ੇ ਦੇ ਉਹਦੇ ਵਿੱਚ ਪੈ ਰਹੀ ਹੈ ਜੀ, ਉਹਨਾਂ ਤੋਂ ਨਸ਼ਾ ਮੁਕਤ ਕਰਾਉਣਾ ਚਾਹੀਦਾ ਜੀ।
ਖੇਡ ਦਾ ਮੈਦਾਨ ਜ਼ਰੂਰੀ ਹੈ।
ਆਪਣੇ ਖੇਡ ਦਾ ਮੈਦਾਨ ਜ਼ਰੂਰੀ ਆ ਜੀ, ਜਿੰਮ ਹੋਣਾ ਆਪਣੇ ਬੱਚੇ ਉਰੇ, ਯੋਗੇ ਵਗੈਰਾ, ਇਸ ਤਰ੍ਹਾਂ ਕੀ ਸਾਰੀ ਸਹੂਲਤਾਂ ਸਾਨੂੰ ਆਪਣੇ ਪਿੰਡ 'ਚ ਚਾਹੀਦੀਆਂ ਜੀ।
ਠੀਕ ਹੈ।
ਅਸੀਂ ਇਹੀ ਪ੍ਰਧਾਨ ਮੁੱਖ ਮੰਤਰੀ ਤੋਂ ਆਪਣੀ ਮੰਗ ਕਰਦੇ ਹਾਂ ਜੀ, ਸਾਡੇ ਪਿੰਡ 'ਚ ਕੋਈ ਸਹੂਲਤ ਨਹੀਂ ਹੈਗੀ ਜੀ।
ਕੋਈ ਸਹੂਲਤ।
ਜਸਵੀਰ ਕੌਰ ਸਰ, ਪਿੰਡ ਭਾਨਾਰਾ ਤੋਂ ਜੀ। ਅਸੀਂ ਚਾਹੁੰਦੇ ਹਾਂ ਜੀ ਵੀ ਸਾਡਾ ਭਗਵੰਤ ਮਾਨ ਸਰ ਦੇ ਫਾਦਰ ਸਾਹਿਬ ਸਾਡੇ ਪਿੰਡ 'ਚ ਪੜ੍ਹਾ ਕੇ ਗਏ ਨੇ, ਵਧੀਆ ਵਧੀਆ ਪੜ੍ਹਾਇਆ ਜੀ ਉਹਨਾਂ ਨੇ, ਵੀ ਸਾਡੇ ਸਕੂਲ 'ਚ ਸਕੂਲ ਦੀਆਂ ਵਧੀਆ ਸੁਵਿਧਾਵਾਂ ਹੋਣ ਸਾਡਾ ਸਕੂਲ ਅੱਗੇ ਉਹ ਹੋਵੇ, ਪਲੱਸ 2 ਤੱਕ ਬਣੇ, ਬੱਚਿਆਂ ਨੂੰ ਹੋਰ ਸੁਵਿਧਾਵਾਂ ਦਿੱਤੀਆਂ ਹੋ ਸਕੇ ਤਾਂ ਸਾਡੇ ਸਕੂਲ 'ਚ ਡਿਸਪੈਂਸਰੀ ਵੀ ਬਣੇ ਵੀ ਵਧੀਆ।
ਪੜ੍ਹਾਇਆ।
ਬਜ਼ੁਰਗ ਨੇ ਜਿਵੇਂ ਹੁਣ ਉਹਨਾਂ ਨੂੰ ਦਿੱਕਤ ਆਉਂਦੀ ਹੈ, ਹੋਸਪਿਟਲ ਬਣ ਜਾਵੇ ਜਾਂ ਡਿਸਪੈਂਸਰੀ ਇਹ ਬਣ ਜਾਵੇ, ਹੈ ਨਾ, ਬੱਚਿਆਂ ਵਾਸਤੇ ਸਟੇਡੀਅਮ ਬਣ ਜਾਵੇ ਸਰ।
ਸਾਬਕਾ ਸਰਪੰਚ ਵੀ ਖੜੇ ਹੈ।
ਇੱਥੇ ਆਪਣੇ ਹੁਣ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਡੈਡੀ ਜੀ ਮਹਿੰਦਰ ਸਿੰਘ ਜੀ, ਉਹ ਪੜ੍ਹਾ ਕੇ ਗਏ ਨੇ ਜੀ। ਬਹੁਤ ਵਧੀਆ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਨੇ ਤੇ ਬੱਚੇ ਪੜ੍ਹ ਕੇ ਕੈਨੇਡਾ, ਅਮਰੀਕਾ ਵੀ ਗਏ ਨੇ ਤੇ ਨੌਕਰੀਆਂ ਤੇ ਵੀ ਲੱਗੇ ਨੇ। ਤੇ ਦੂਜਾ ਨੰਬਰ, ਇਹ ਸਕੂਲ ਹੁਣ ਇੱਥੋਂ ਬਦਲ ਕੇ ਦੂਸਰੀ ਸਾਈਡ ਸ਼ਿਫਟ ਕਰ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਕਰਦੇ ਹਾਂ ਕਿ ਇਹ ਜਗ੍ਹਾ ਹੁਣ ਖਾਲੀ ਪਈ ਆ ਤੇ ਇੱਥੇ mohalla clinic ਬਣਾਇਆ ਜਾਵੇ ਤਾਂ ਜੋ ਕੋਈ ਵੀ ਮੈਡੀਕਲ ਦੀ ਪਿੰਡ ਜ਼ਰੂਰਤ ਤੋਂ ਵਾਂਝਾ ਨਾ ਰਹਿ ਸਕੇ, ਕਿਉਂਕਿ ਹੁਣੇ ਪਿੱਛੇ ਜੀ ਸਰਕਾਰ ਨੇ ਦੇਖੋ ਕੋਈ ਵੀ ਨੀਲਾ ਕਾਰਡ ਤੇ ਦੂਜਾ ਕਾਰਡ ਖਤਮ ਕਰਕੇ ਉਹਨਾਂ ਨੇ ਜੋ ਸਿਹਤ ਕਾਰਡ ਬਣਾਏ ਨੇ, ਉਹਨਾਂ ਦਾ ਹਰੇਕ ਬੰਦਾ ਲਾਹਾ ਲੈ ਸਕੇ।
ਹਾਂਜੀ, ਦੇਖਿਆ ਉਹਦਾ। ਭਗਵੰਤ ਮਾਨ ਆਪ ਛੱਡਣ ਆਉਂਦੇ ਹੁੰਦੇ ਸੀ ਇੱਥੇ ਨੂੰ।
ਅੱਛਾ, ਆਪ ਛੱਡਣ ਆਉਂਦੇ ਸੀ?
ਹਾਂ, ਆਪ ਛੱਡਣ ਆਉਂਦੇ ਸੀ।
ਕਾਸ ਤੇ ਆਉਂਦੇ ਸੀ?
ਗੱਡੀ 'ਚ।
ਅੱਛਾ, ਗੱਡੀ ਤੇ।
ਹਾਂ, ਉੱਥੋਂ ਬੋਰਡ ਲਾਉਂਦੇ ਤੇ ਗੱਡੀ ਆ ਬੋਰਡ ਤੋਂ। ਉਹਨੂੰ ਉਤਾਰ ਜਾਂਦੇ ਸੀ।
ਤੁਹਾਡੇ ਨਾਲ ਗੱਲਾਂ ਬਾਤਾਂ ਮਹਿੰਦਰ ਸਿੰਘ ਜੀ ਕਰਦੇ ਸੀ?
ਹਾਂਜੀ ਹਾਂ, ਭਗਵੰਤ ਮਾਨ ਨਾਲ ਨਹੀਂ ਹੋਈ ਜੀ।
ਮਹਿੰਦਰ ਸਿੰਘ ਨਾਲ ਹੁੰਦੇ ਤੇ।
ਮਹਿੰਦਰ ਸਿੰਘ ਨਾਲ ਹੋਈ।
ਕਿਸ ਤਰ੍ਹਾਂ ਦਾ ਸੁਭਾਅ ਥਾ ਉਹਨਾਂ ਦਾ?
ਸੁਭਾਅ ਬਹੁਤ ਵਧੀਆ ਦਾ ਜੀ ਉਹਨਾਂ ਦਾ। ਹਾਂ, ਬਹੁਤ ਠੀਕ ਤੇ ਬੰਦੇ।
ਬੱਚਿਆਂ ਨੂੰ ਇੱਥੇ ਪਿੰਡ
ਵਧੀਆ ਪੜ੍ਹਾਈ ਹੈ ਜੀ, ਐਨ ਵਧੀਆ ਪੜ੍ਹਾਈ ਕਰਾਈ ਆ ਉਹਨਾਂ ਨੇ।
ਉਹਨਾਂ ਨੇ।
ਹਾਂ, ਮੁੱਖ ਮੰਤਰੀ ਬਣ ਗਿਆ ਬੇਟਾ ਸਾਡੇ। ਕਿੰਨਾ ਕਿੱਡਾ ਵੱਡਾ ਸਕੂਲ ਇਹ ਵਿਹਲਾ ਪਿਆ ਇੱਥੇ, ਕਿ ਸੁਵਿਧਾ ਕੇਂਦਰ ਹੋਵੇ, ਕਿਆ ਡਿਸਪੈਂਸਰੀ ਹੋਵੇ, ਕੁਛ ਤਾਂ ਹੋਵੇ ਨਾ ਇੱਥੇ। ਇਹਨੂੰ ਆਬਾਦ ਤਾਂ ਹੋਇਆ ਕਰਿਆ ਜਾਵੇ।
ਇਹ ਹੁਣ ਖੰਡਰ ਹੋ ਰਹੀ ਹੈ ਬਿਲਡਿੰਗ?
ਖੰਡਰ ਬਿਲਡਿੰਗ ਹੋਈ ਹੈ।
ਖੰਡਰ ਬਿਲਡਿੰਗ ਹੋ ਰਹੀ ਹੈ।
ਇੱਥੇ ਅਸੀਂ ਨਾ ਹੀ ਹੁਣੇ ਪਿੱਛੇ ਜੇ ਮਹੀਨਾ ਕੁ ਪਹਿਲਾਂ ਭਗਵੰਤ ਮਾਨ ਮੁੱਖ ਮੰਤਰੀ ਜੀ ਲਵੇ ਆਪਣੇ ਅੱਡੇ ਦੇ ਉੱਤੇ ਬੱਸ ਨਹੀਂ ਰੁਕਦੀ ਸੀ, ਉਹਨਾਂ ਨੇ ਆਪਾਂ ਨੂੰ ਅੱਡਾ ਵੀ ਮਨਜ਼ੂਰ ਕਰਵਾ ਕੇ ਦਿੱਤਾ ਜੀ। ਤੇ ਅਸੀਂ ਇੱਕ ਇਹ ਪਿੰਡ ਦੇ ਵਿੱਚ ਗਰਾਊਂਡ ਵੀ ਨਹੀਂ ਹੈਗਾ, ਪਿੰਡ ਦੇ ਵਿੱਚ ਪਲੇ ਗਰਾਊਂਡ ਬਣਾਇਆ ਜਾਵੇ ਤੇ ਇੱਥੇ ਕੋਈ ਡਿਸਪੈਂਸਰੀ ਵਗੈਰਾ ਜਾਂ mohalla clinic ਬਣਾਇਆ ਜਾਵੇ ਤੇ ਹਾਂਜੀ, ਤੇ ਸਕੂਲ ਵੀ ਸਾਡਾ ਪਲੱਸ 2 ਦਾ ਅਪਗ੍ਰੇਡ ਕੀਤਾ ਜਾਵੇ।
ਠੀਕ ਹੈ। ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਮਹਿਰੂਮ ਪਿਤਾ ਸਰਦਾਰ ਮਹਿੰਦਰ ਸਿੰਘ ਭਾਂਡਰਾ ਪਿੰਡ ਦੇ ਮਿਡਲ ਸਕੂਲ 'ਚ ਪੜ੍ਹਾਉਂਦੇ ਸੀ। ਜਿਹੜੇ ਬੱਚੇ ਉਹਨਾਂ ਦੇ ਪੜ੍ਹੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ, ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਗਈ ਵੀ ਮਹਿਰੂਮ ਸਰਦਾਰ ਮਹਿੰਦਰ ਸਿੰਘ ਬੜੇ ਮਿੱਠੇ ਬੋਲੜੇ ਸੁਭਾਅ ਦੇ ਵਿਅਕਤੀ ਸੀ ਔਰ ਉਹਨਾਂ ਕੇ ਪੜ੍ਹਾਏ ਬੱਚੇ ਬਹੁਤ ਉੱਚੀ ਸਥਾਨ ਪਹੁੰਚੇ ਹੈ। ਔਰ ਅਸੀਂ ਅਪੀਲ ਕਰਦੇ ਹਾਂ ਪੰਜਾਬ ਕੇ ਮੁੱਖ ਮੰਤਰੀ ਨੂੰ ਵੀ ਆਪਣੇ ਪਿਤਾ ਜਿਹੜੇ ਇਸ ਪਿੰਡ 'ਚ ਉਹਨਾਂ ਕੇ ਪੜ੍ਹਾ ਕੇ ਗਏ, ਉਸ ਪਿੰਡ ਨੂੰ ਕੁਝ ਸੁਵਿਧਾਵਾਂ ਦਿੱਤੀਆਂ ਜਾਣ, ਇੱਥੇ ਸੁਵਿਧਾ ਕੇਂਦਰ ਬਣੇ, ਮੈਡੀਕਲ ਦੇ ਇੱਥੇ mohalla clinic ਬਣੇ ਤਾਂ ਕਿ ਪਿੰਡ ਵਾਸੀਆਂ ਨੂੰ ਸਿਹਤ ਸੁਵਿਧਾਵਾਂ ਮਿਲ ਸਕਣ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.